ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਜਲੰਧਰ ਦੇ ਵਿੱਚ ਸਾਡੀ ਇੰਡਸਟਰੀ ਦੇ ਲੈਜੈਂਡ Puran Shah Koti ਜੀ, ਕਿਉਂਕਿ ਜਦੋਂ ਆਪਾਂ ਗਾਇਕੀ ਦੀ ਗੱਲ ਕਰਦੇ ਹਾਂ, ਜੇ ਉੱਧਰ ਪਾਕਿਸਤਾਨ ਦੀ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਹੁੰਦੀ ਹੈ, ਜੇ ਉੱਧਰ ਨੁਸਰਤ ਸਾਹਿਬ ਨੂੰ ਯਾਦ ਕੀਤਾ ਜਾਂਦਾ, ਤਾਂ ਇੱਥੇ ਜਿਹੜੇ ਮੇਨ ਘਰਾਣੇ ਆ, ਵਡਾਲੀ ਬ੍ਰਦਰ ਹੈ ਜਾਂ Puran Shah Koti ਜੀ ਹੈ, ਜਿਹੜੇ ਬਹੁਤ ਵੱਡਾ ਸਰਮਾਇਆ ਸੀ ਸਾਡੇ ਪੰਜਾਬ ਦਾ, ਸਾਡੀ ਗਾਇਕੀ ਦਾ, ਜਿਨ੍ਹਾਂ ਨੇ ਹੰਸਰਾਜ ਹੰਸ ਵਰਗੇ ਤੇ ਮਾਸਟਰ ਸਲੀਮ ਵਰਗੇ ਹੀਰੇ ਸਾਡੀ ਇੰਡਸਟਰੀ ਨੂੰ ਦਿੱਤੇ ਆ। ਬਹੁਤ ਵੱਡਾ ਘਾਟਾ ਉਹਨਾਂ ਦੇ ਜਾਣ ਨਾਲ, ਪਰ ਅੱਜ ਆਪਾਂ ਖੁਸ਼ਕਿਸਮਤੀ ਵੀ ਹੈ ਸਾਡੀ ਕਿ ਇੱਦਾਂ ਦੇ ਹੀਰੇ, ਇੱਦਾਂ ਦੇ ਫਨਕਾਰ ਸਾਡੇ ਪੰਜਾਬ ਦੀ ਧਰਤੀ ਦੇ ਵਿੱਚ ਪੈਦਾ ਹੋਏ ਹੈ, ਜਿਨ੍ਹਾਂ ਦੀ ਗਾਇਕੀ, ਜਿਨ੍ਹਾਂ ਦਾ ਘਰਾਨਾ, ਜਿਨ੍ਹਾਂ ਨੇ ਜੋ ਹੀਰੇ ਪੈਦਾ ਕੀਤੇ ਆ, ਜਦੋਂ ਤੱਕ ਪੰਜਾਬੀ ਸੰਗੀਤ ਨੇ ਰਹਿਣਾ, ਉਦੋਂ ਤੱਕ ਉਹਨਾਂ ਦੀ ਬਣਾਈਆਂ ਹੋਈਆਂ ਧੁਨਾਂ, ਉਹਨਾਂ ਦੇ ਸ਼ਾਗਿਰਦ ਅੱਗੇ ਹਮੇਸ਼ਾ ਹੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਿਣਗੇ। ਔਰ ਜਦੋਂ ਤੱਕ ਪੰਜਾਬੀ ਸੰਗੀਤ ਨੇ ਜਿੰਦਾ ਰਹਿਣਾ, ਉਹਨਾਂ ਦੀ ਬਣਾਈਆਂ ਹੋਈਆਂ ਤਰਜ਼ਾਂ, ਉਹਨਾਂ ਦੇ ਬੋਲ ਤੇ ਉਹਨਾਂ ਦਾ ਘਰਾਨਾ ਹਮੇਸ਼ਾ ਅਮਰ ਰਹੂਗਾ। ਆਪਾਂ ਬਲੈਸਡ ਹਾਂ ਕਿ ਇੱਦਾਂ ਦੇ ਹੀਰੇ ਸਾਡੀ ਇੰਡਸਟਰੀ 'ਚ ਪੈਦਾ ਹੋਏ ਹੈ ਤੇ ਤੁਸੀਂ ਸਾਰੇ ਇੱਥੇ ਅੱਜ ਪਹੁੰਚੇ ਹੋ ਦੁੱਖ ਦੀ ਘੜੀ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਤੁਹਾਡਾ ਵੀ ਦਿਲ ਤੋਂ ਧੰਨਵਾਦ। ਨਹੀਂ, ਮੈਂ ਨਹੀਂ ਕਦੇ ਮਿਲ ਪਾਇਆ। ਮੈਂ ਮਾਸਟਰ ਸਲੀਮ ਨੂੰ ਕਈ ਵਾਰੀ ਮਿਲਿਆ, ਪਰ ਜੋ ਉਹਨਾਂ ਦਾ ਯੋਗਦਾਨ ਹੈ ਪੰਜਾਬੀ ਇੰਡਸਟਰੀ ਦੇ ਵਿੱਚ, ਪਿੱਛੇ ਜਿਹੇ ਔਜਲਾ ਸਾਹਿਬ ਗਏ ਆ, ਭੱਲਾ ਸਾਹਿਬ ਗਏ ਆ, ਔਰ ਬਹੁਤ ਵੱਡਾ ਇੱਕ ਘਾਟਾ ਸਾਡੀ ਪੰਜਾਬੀ ਇੰਡਸਟਰੀ ਲਈ, ਪਰ ਉਹਨਾਂ ਦਾ ਯੋਗਦਾਨ ਆਪਾਂ ਕਦੇ ਨਹੀਂ ਭੁਲਾ ਸਕਦੇ। ਉਹਨਾਂ ਤੋਂ ਬਿਨਾਂ ਪੰਜਾਬੀ ਸੰਗੀਤ ਦੀ ਗੱਲ ਕਰਾਂਗੇ, ਹਮੇਸ਼ਾ ਅਧੂਰੀ ਰਹਿਣੀ ਹੈ ਤੇ ਬਹੁਤ ਵੱਡਾ ਯੋਗਦਾਨ ਉਹਨਾਂ ਦਾ ਸਾਡੀ ਪੰਜਾਬੀ ਇੰਡਸਟਰੀ ਲਈ। ਅੱਜ ਪਹੁੰਚੇ ਆਪਾਂ ਜਲੰਧਰ ਦੇ ਵਿੱਚ ਸਾਡੀ ਇੰਡਸਟਰੀ ਦੇ ਲੈਜੈਂਡ Puran Shah Koti ਜੀ, ਕਿਉਂਕਿ ਜਦੋਂ ਆਪਾਂ ਗਾਇਕੀ ਦੀ ਗੱਲ ਕਰਦੇ ਹਾਂ, ਜੇ ਉੱਧਰ ਪਾਕਿਸਤਾਨ ਦੀ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਹੁੰਦੀ ਹੈ, ਜੇ ਉੱਧਰ ਨੁਸਰਤ ਸਾਹਿਬ ਨੂੰ ਯਾਦ ਕੀਤਾ ਜਾਂਦਾ, ਤਾਂ ਇੱਥੇ ਜਿਹੜੇ ਮੇਨ ਘਰਾਣੇ ਆ, ਵਡਾਲੀ ਬ੍ਰਦਰ ਹੈ ਜਾਂ Puran Shah Koti ਜੀ ਹੈ, ਜਿਹੜੇ ਬਹੁਤ ਵੱਡਾ ਸਰਮਾਇਆ ਸੀ ਸਾਡੇ ਪੰਜਾਬ ਦਾ, ਸਾਡੀ ਗਾਇਕੀ ਦਾ, ਜਿਨ੍ਹਾਂ ਨੇ ਹੰਸਰਾਜ ਹੰਸ ਵਰਗੇ ਤੇ ਮਾਸਟਰ ਸਲੀਮ ਵਰਗੇ ਹੀਰੇ ਸਾਡੀ ਇੰਡਸਟਰੀ ਨੂੰ ਦਿੱਤੇ ਆ। ਬਹੁਤ ਵੱਡਾ ਘਾਟਾ ਉਹਨਾਂ ਦੇ ਜਾਣ ਨਾਲ, ਪਰ ਅੱਜ ਆਪਾਂ ਖੁਸ਼ਕਿਸਮਤੀ ਵੀ ਹੈ ਸਾਡੀ ਕਿ ਇੱਦਾਂ ਦੇ ਹੀਰੇ, ਇੱਦਾਂ ਦੇ ਫਨਕਾਰ ਸਾਡੇ ਪੰਜਾਬ ਦੀ ਧਰਤੀ ਦੇ ਵਿੱਚ ਪੈਦਾ ਹੋਏ ਹੈ, ਜਿਨ੍ਹਾਂ ਦੀ ਗਾਇਕੀ, ਜਿਨ੍ਹਾਂ ਦਾ ਘਰਾਨਾ, ਜਿਨ੍ਹਾਂ ਨੇ ਜੋ ਹੀਰੇ ਪੈਦਾ ਕੀਤੇ ਆ, ਜਦੋਂ ਤੱਕ ਪੰਜਾਬੀ ਸੰਗੀਤ ਨੇ ਰਹਿਣਾ, ਉਦੋਂ ਤੱਕ ਉਹਨਾਂ ਦੀ ਬਣਾਈਆਂ ਹੋਈਆਂ ਧੁਨਾਂ, ਉਹਨਾਂ ਦੇ ਸ਼ਾਗਿਰਦ ਅੱਗੇ ਹਮੇਸ਼ਾ ਹੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਿਣਗੇ। ਔਰ ਜਦੋਂ ਤੱਕ ਪੰਜਾਬੀ ਸੰਗੀਤ ਨੇ ਜਿੰਦਾ ਰਹਿਣਾ, ਉਹਨਾਂ ਦੀ ਬਣਾਈਆਂ ਹੋਈਆਂ ਤਰਜ਼ਾਂ, ਉਹਨਾਂ ਦੇ ਬੋਲ ਤੇ ਉਹਨਾਂ ਦਾ ਘਰਾਨਾ ਹਮੇਸ਼ਾ ਅਮਰ ਰਹੂਗਾ। ਆਪਾਂ ਬਲੈਸਡ ਹਾਂ ਕਿ ਇੱਦਾਂ ਦੇ ਹੀਰੇ ਸਾਡੀ ਇੰਡਸਟਰੀ 'ਚ ਪੈਦਾ ਹੋਏ ਹੈ ਤੇ ਤੁਸੀਂ ਸਾਰੇ ਇੱਥੇ ਅੱਜ ਪਹੁੰਚੇ ਹੋ ਦੁੱਖ ਦੀ ਘੜੀ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਤੁਹਾਡਾ ਵੀ ਦਿਲ ਤੋਂ ਧੰਨਵਾਦ। ਨਹੀਂ, ਮੈਂ ਨਹੀਂ ਕਦੇ ਮਿਲ ਪਾਇਆ। ਮੈਂ ਮਾਸਟਰ ਸਲੀਮ ਨੂੰ ਕਈ ਵਾਰੀ ਮਿਲਿਆ, ਪਰ ਜੋ ਉਹਨਾਂ ਦਾ ਯੋਗਦਾਨ ਹੈ ਪੰਜਾਬੀ ਇੰਡਸਟਰੀ ਦੇ ਵਿੱਚ, ਪਿੱਛੇ ਜਿਹੇ ਔਜਲਾ ਸਾਹਿਬ ਗਏ ਆ, ਭੱਲਾ ਸਾਹਿਬ ਗਏ ਆ, ਔਰ ਬਹੁਤ ਵੱਡਾ ਇੱਕ ਘਾਟਾ ਸਾਡੀ ਪੰਜਾਬੀ ਇੰਡਸਟਰੀ ਲਈ, ਪਰ ਉਹਨਾਂ ਦਾ ਯੋਗਦਾਨ ਆਪਾਂ ਕਦੇ ਨਹੀਂ ਭੁਲਾ ਸਕਦੇ। ਉਹਨਾਂ ਤੋਂ ਬਿਨਾਂ ਪੰਜਾਬੀ ਸੰਗੀਤ ਦੀ ਗੱਲ ਕਰਾਂਗੇ, ਹਮੇਸ਼ਾ ਅਧੂਰੀ ਰਹਿਣੀ ਹੈ ਤੇ ਬਹੁਤ ਵੱਡਾ ਯੋਗਦਾਨ ਉਹਨਾਂ ਦਾ ਸਾਡੀ ਪੰਜਾਬੀ ਇੰਡਸਟਰੀ ਲਈ।